ਬਾਣੀ ਤੇ ਬਹੁਤ ਬੜਾ ਦਿਨ ਵਾਹਿਗੁਰੂ ਵਾਹਿਗੁਰੂ ਤੇ ਬੜਾ ਜਪਦੇ ਨੇ ਰਸ ਨਹੀਂ ਬਣਦਾ ਸਮਾਧੀ ਨਹੀਂ ਬਣਦੀ ਭੋਜਨ ਛਕਣਾ ਸਾਡਾ ਕੰਮ ਹੈ ਹੋਣਾ ਬਣਾਣਾ ਪ੍ਰਭੂ ਦਾ ਕੰਮ ਹੈ ਵਾਹਿਗੁਰੂ ਮੰਤਰ ਜਪਣਾ ਸਾਡਾ ਕੰਮ ਹੈ ਮਨ ਟਿਕ ਜਾਏ ਤੇ ਸਮਾਧੀ ਲੀਨ ਹੋ ਜਾਈਏ ਪ੍ਰਭੂ ਦਾ ਕੰਮ ਹੈ ਸਾਡਾ ਨਹੀਂ ਆਪਣਾ ਕੰਮ ਅਸੀਂ ਆਪ ਕਰੀਏ ਰੱਬ ਆਪਣਾ ਕੰਮ ਕਰੇ ਇਸ ਚੱਕਰੇ 'ਚ ਨਾ ਪਾਓ ਮਨ ਨਹੀਂ ਟਿਕਦਾ ਮਨ ਨਹੀਂ ਟਿਕਦਾ ਤੁਸੀਂ ਆ ਕੋਈ ਹੁਣ ਰੋਟੀ ਖਾਦੀ ਐ ਖੁਣ ਤੇ ਬਣਿਆ ਨਹੀਂ ਬਣਿਆ ਹੀ ਨਹੀਂ ਬਣੇ ਸਮਾਂ ਲਗੇਗਾ ਵਕਤ ਲਗੇ ਇਹਦੀ ਚਿੰਤਾ ਹੀ ਨਾ ਕਰੋ ਰੋਟੀ ਕਮਾਣ ਦੀ ਪਕਾਣ ਦੀ ਰਖਾਣ ਦੀ ਚਿੰਤਾ ਕਰੋ ਖੁਣ ਰੱਬ ਬਣਾਏਗਾ ਤੁਸੀਂ ਅਮਰਤ ਵੇਲੇ ਉੱਠਣ ਦੀ ਚਿੰਤਾ ਕਰੋ ਵਾਹਿਗੁਰੂ ਮੰਤਰ ਜਪਣ ਦੀ ਚਿੰਤਾ ਕਰੋ ਪਰ ਮੈਂ ਇਹ ਪੰਕਤੀਆਂ ਵੀ ਤੁਹਾਡੇ ਸਾਹਮਣੇ ਰੱਖਦੇ ਆਂ ਇੱਕ ਤਿਲ ਨਹੀਂ ਭੰਨੇ ਘਾਲੇ ਇੱਕ ਦਿਲ ਜੰਨੇ ਵੀ ਗੱਲ ਨਾ ਤੁਹਾਡੀ ਵਿਅਰਥ ਨਹੀਂ ਜਾਏਗੀ ਕੁਝ ਨਾ ਕੁਝ ਖੇਡ ਬਣੇਗਾ